Sindhi bakery ਦੇ ਓਨਰ ਤੇ ਗੋਲੀਆਂ ਚਲਾਈਆਂ ਗਈਆਂ ਨੇ।
देखा नहीं, उन्होंने अचानक गोली मारी तो हम काउंटर के नीचे झुक गए सर। अंदर तो हमने फेस फूस नहीं देख पाया। उन्होंने बाहर वाले बंदे बता रहे हैं, जो गोलगप्पे वाले हैं, वो कह रहे हैं उन्होंने मास्क लगा रखा था।
ਦਿਨ ਦਿਹਾੜੇ Ludhiana ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣੀ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
तब तक भैया कहीं कंप्लेन उम्प्लेन कर ही रहे थे, तब तक ने जो दोबारा आया, थोड़ी देर की बात है, उसके बाद उनको आया, आते ही सीधा गोली मार दिया।
ਜਿਹੜਾ ਇੱਕ ਮੇਨ ਇਹਨਾਂ ਦਾ ਹੈਗਾ ਓਨਰ ਹੈ, ਇੱਕ ਤਾਂ ਉਹਦੇ ਲੱਗੀ ਹੈਗੀ, ਇੱਕ ਉਹਦੇ ਨਾਲ ਸੀ, ਉਹਦੇ ਸ਼ਾਇਦ ਮਾਈਨਰ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ, ਹਸਪੀਟਲ ਲੈ ਕੇ ਗਏ। ਏਰੀਆ ਦੇ CCTV camera ਖੰਗਾਲ ਰਹੇ ਹਾਂ ਤੇ ਹੋਰ ਵੀ ਸਾਨੂੰ ਲੀਡਸ ਹੈਗੀਆਂ, ਇਹਨੂੰ ਜਲਦੀ ਟਰੇਸ ਕਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ Ludhiana ਦੇ ਰਾਜਗੁਰੂ ਨਗਰ ਦੇ ਵਿੱਚ, ਜਿੱਥੇ ਦਿਨ ਦਿਹਾੜੇ ਇੱਕ ਨਾਮੀ ਬੇਕਰੀ sindhi bakery ਦੇ ਓਨਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ ਤੇ ਪਹਿਲਾਂ ਦੱਸਿਆ ਜਾਂਦਾ ਹੈ ਕਿ ਇੱਕ ਨੌਜਵਾਨ ਆਂਦਾ ਹੈ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਨੌਜਵਾਨ ਜਦੋਂ ਇੱਥੇ ਐਂਟਰ ਕਰਦਾ ਹੈ ਤਾਂ ਬਿਨਾਂ ਗੱਲੋਂ ਜਿਹੜੀ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ sindhi bakery ਦੇ ਓਨਰ, ਜਿਸ ਦਾ ਨਾਮ ਨਵੀਨ ਦੱਸਿਆ ਜਾ ਰਿਹਾ ਹੈ, ਉਸ ਤੇ ਗੋਲੀ ਚਲਾਣੀ ਜਿਹੜੀ ਸ਼ੁਰੂ ਕਰ ਦਿੰਦੇ ਤਾਂ ਇੱਕ ਗੋਲੀ ਜਿਹੜੀ ਹੈ ਉਹਨਾਂ ਦੇ ਲੱਗਦੀ ਹੈ ਤਾਂ ਮੌਕੇ ਤੇ ਜ਼ਖਮੀ ਹੋ ਜਾਂਦੇ ਨੇ। ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਨੇ ਬੈਰੀਗੇਟਿੰਗਸ ਆਪਣੀ ਕੀਤੀ ਹੋਈ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਵੀ ਇੱਥੇ ਪਹੁੰਚੇ ਸਨ ਤੇ ਮੌਜੂਦਾ ਐਮਐਲਏ ਵੀ ਇੱਥੇ ਪਹੁੰਚੇ ਸਨ। ਪਰ ਦਿਨ ਦਿਹਾੜੇ Ludhiana ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣੀ ਇੱਕ ਵੱਡਾ ਸਵਾਲ ਖੜਾ ਕਰਦਾ ਹੈ ਕਿ ਇੱਕ ਨਾਮੀ ਬੇਕਰੀ ਦੇ ਓਨਰ ਤੇ ਗੋਲੀ ਚਲਾਈ ਗਈ ਹੈ। ਫਿਲਹਾਲ ਮੌਕੇ ਤੇ ਜ਼ਖਮੀ ਹੋਏ, ਉਸ ਤੋਂ ਬਾਅਦ ਇੱਕ ਨਿੱਜੀ ਹਸਪਤਾਲ ਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਤਾਂ ਮੌਕੇ ਤੇ ਇੱਕ ਨਵੀਨ ਦੀ ਜਿਹੜੀ ਜਾਣਕਾਰੀ ਮਿਲ ਸਕੀ ਹੈ ਤੇ ਬਾਕੀ ਹਾਲੇ ਹੋਰ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਪਰ ਫਿਲਹਾਲ ਦੀ ਜਿਹੜੀ ਜਾਣਕਾਰੀ ਹੈ, sindhi bakery ਦੇ ਓਨਰ ਨਵੀਨ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਤੇ ਗੋਲੀ ਚਲਾਈ ਗਈ ਹੈ, ਮੌਕੇ ਤੇ ਜ਼ਖਮੀ ਹੋਏ ਨੇ। ਪਰ ਕੀ ਕਾਰਨ ਸੀ ਇਹ ਹਾਲੇ ਤੱਕ ਨਹੀਂ ਪਤਾ ਚੱਲ ਸਕਿਆ ਹੈ ਕਿ ਕਿਸ ਕਾਰਨੋਂ ਜਿਹੜੀ ਹੈ ਉਹ ਗੋਲੀ ਚੱਲੀ ਹੈ। ਤੇ ਫਿਲਹਾਲ ਇਸ ਰਾਜਗੁਰੂ ਨਗਰ ਏਰੀਏ ਦੇ ਵਿੱਚ ਕਹਿ ਸਕਦੇ ਹਾਂ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਜ਼ਰੂਰ ਪੈਦਾ ਹੁੰਦਾ ਹੈ, ਕਿਉਂਕਿ ਦਿਨ ਦਿਹਾੜੇ ਇਸ ਤਰ੍ਹਾਂ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦੇਣਾ ਇੱਕ ਬਹੁਤ ਵੱਡਾ ਸਵਾਲ ਵੀ ਖੜਾ ਹੁੰਦਾ ਹੈ। ਕੀ ਕਾਰਨ ਸੀ, ਕਿਉਂ ਗੋਲੀ ਮਾਰੀ ਗਈ, ਇਸ ਦਾ ਹਾਲੇ ਪਤਾ ਨਹੀਂ ਲੱਗ ਸਕਿਆ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਉਸ ਦੀ ਜਿਹੜੀ ਛਾਨਬੀਨ ਕਰ ਰਹੀ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਲੁਧਿਆਣੇ ਦੇ ਵਿੱਚ ਆਏ ਦਿਨ ਲਗਾਤਾਰ ਰੋਜ਼ ਹੋ ਰਹੀਆਂ ਵਾਰਦਾਤਾਂ ਪ੍ਰਸ਼ਾਸਨ ਤੱਕ ਪਹੁੰਚਣ ਤੇ ਇਸ ਤੇ ਜਿਹੜੀ ਹੈ ਠੋਸ ਜਿਹੜੀ ਕਾਰਵਾਈ ਕੀਤੀ ਜਾਵੇ। ਇਹ ਨਾਮੀ ਬੇਕਰੀ ਹੈ sindhi bakery, ਇਹ ਲੁਧਿਆਣੇ ਸ਼ਹਿਰ ਦਾ ਕਾਫੀ ਜਿਹੜਾ ਨਾਮੀ ਬੇਕਰੀ ਕਿਹਾ ਜਾਂਦਾ ਹੈਗਾ ਤੇ ਕੀ ਕਾਰਨ ਰਹੇ ਨੇ ਇਹ ਹਾਲੇ ਤੱਕ ਨਹੀਂ ਪਤਾ ਚੱਲ ਸਕਿਆ ਹੈ, ਉਹ ਵੀ ਤੁਹਾਡੇ ਤੱਕ ਜ਼ਰੂਰ। ਫਿਲਹਾਲ ਇੱਕ ਨਵੀਨ ਸ਼ਰਮਾ ਜੋ ਜ਼ਖਮੀ ਦੱਸੇ ਜਾ ਰਹੇ ਨੇ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਹੈ। ਪਰਿਵਾਰਕ ਮੈਂਬਰ ਉਹਨਾਂ ਨੂੰ ਲੈ ਕੇ ਗਏ ਨੇ, ਮੌਕੇ ਤੇ ਜ਼ਖਮੀ ਹੋਏ ਨੇ। ਤੇ ਹੋਰ ਵੀ ਜਿਹੜੇ ਇੱਥੇ ਨੌਜਵਾਨ ਸਨ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਮਾਮਲਾ ਹੋਇਆ ਕੀ ਸੀ ਉੱਥੇ।
काम करते हैं सर।
क्या हुआ क्या था?
ये सर हादसा हुआ जी, ये पता नहीं चला, अचानक ही आया अंदर भागते हुए।
कितने जाने थे?
सर ये तो देखा नहीं, उन्होंने अचानक गोली मारी तो हम काउंटर के नीचे झुक गए सर। हाँ जी।
ਲੋਕ ਆਏ ਸੀ, ਕੀ ਕਰਨ ਆਏ ਸੀ ਇੱਥੇ?
सर ये तो नहीं पता सर, उन्होंने अचानक ही गोली चलाई सर।
ਕਸਟਮਰ ਬਣ ਕੇ ਆਏ ਥੇ ਕਿ ਜਾਂ ਫਿਰ ਅਚਾਨਕ ਗੋਲੀ ਮਾਰੀ?
कस्टमर नहीं, अंदर तो हमने फेस फूस नहीं देख पाया। उन्होंने बाहर वाले बंदे बता रहे हैं जो गोलगप्पे वाले हैं, वो कह रहे हैं उन्होंने मास्क लगा रखा था।
कितने बजे का मामला था?
यही सर 4:30 बजे के आसपास दोबारा जब आए हैं।
क्या नाम था मालक का?
मालक का नवीन नाम है, पूरा नाम नहीं पता सर, नवीन नाम है।
दुकान में उस वक्त कौन कौन था?
सर मैं था अंदर, एक भैया और हैं जिनके यहाँ पे लगा हुआ है, गोली लगी है, और नवीन सर थे।
गोली कितने लोगों को लगी?
सर नवीन सर के तो लगी है,
गोली मेरे बाबू को लगे गोली।
एक फायर मारा उन्होंने। हाँ जी, तो हम लोग नीचे झुक गए थे सर, वो अंदर आ गए तो हम भागे। उन्होंने ये सर अब हम लोग बाहर भाग गए थे, हमें ये नहीं पता पैसा छिना है कि नहीं, ये नवीन सर को पता होगा। यहाँ दो चलाए बाहर, एक अंदर फायर मारा है, अचानक ही चलाया तो हम लोग डर गए।
ठीक है।
नवीन सर।
परिवार का कोई मौजूदा पहुंचा उस वक्त? कौन
कोई कस्टमर कोई नहीं था सर, बाबूजी उनके पापा जी आए थे, वो लेके गए हैं। हाँ जी, हॉस्पिटल लेके गए।
बाहर पहले चले थे, बाद में चले थे, बाद में चलाए
जब वो अचानक ही दोबारा आए ना, हाँ जी।
भागते हुए चलाए।
किसी के साथ कोई बहस हुई हो आजकल में? कोई
नहीं सर, बाबूजी हमारे बहुत शरीफ हैं जी, कोई बहस बूस नहीं, हमें भी प्यार से रखते हैं, कोई दिक्कत नहीं, कोई बहसबाजी नहीं, साहू है सर। हाँ जी।
क्या हुआ क्या था?
सर आया था, दो बंदे आया था, बाबू को पहली बार ने जो है सो खाली गन चला के गया। उसके बाद जो है सो उस टाइम शायद उसने पिस्तल ने गोली वोली नहीं था। उसके बाद जो है फिर दोबारा आया, जब तक भैया कहीं कंप्लेन उम्प्लेन कर ही रहे थे तब तक ने जो दोबारा आया, थोड़ी देर की बात है। उसके बाद उनको आया, आते ही सीधा गोली मार दिया।
कितने फायर किए?
एक अंदर भैया को गोली लगी है, बाकी बाहर आके फायर किया।
कितने लोग थे?
दो जने थे।
कहाँ कहाँ लगी गोली?
यहाँ लगा है सर।
अच्छा, अब कहाँ है?
हॉस्पिटल है सर।
कितने बजे का समय होगा?
ये 3 सवा 3।
ये हाँ नहीं, 4 बजे, 4 4:15 की बात है।
ठीक है, तो पहले आकर भी मतलब गोली चला कर गए?
हाँ जी, हाँ जी।
तो तभी आपने पुलिस को
वो उतने देर कंप्लेन कर ही रहे थे, सबको अपना सबको खबर कर रहे थे भैया। तो उसके बाद जो है सो दोबारा जब तक करते कोई काम जो है सो वो आके फिर दोबारा आ गया।
ठीक है, अंदर कैमरे लगे हुए हैं आपके?
हाँ जी, हाँ जी, लगे।
तो कैमरे में वो कैप्चर हुए हैं?
हाँ जी सर, कैमरे तो बाबू ही बताएंगे सर।
पता लगा कैसे आए?
वो एक्टिवा से आया था।
कोई लूट लूट भी की उन्होंने? कोई पैसे?
नहीं सर, लूट लूट नहीं की है।
सिर्फ सीधा गोली चला के चले गए?
हाँ जी, हाँ जी।
गोली का कोई लगी तो नहीं था?
पुराने स्कूटर थे
पुराने उराने स्कूटर थे ना, नंबर प्लेट भी टूटा हुआ था।
गोली कहाँ दिखाई उनको?
गोली सर वो एक तो बाहर भी फायर किया था, तो वहीं पे था, एक पुलिस वाले लेके गया।
ਇੱਥੇ sindhi bakery ਹੈ, ਇੱਥੇ ਉਹਦਾ ਮਾਲਕ ਤੇ ਨਾਲ ਮੁਲਾਜ਼ਮ ਸੀਗੇ। ਦੋ ਬੰਦੇ ਜਿਹੜੇ ਹੈਗੇ ਐਕਟਿਵਾ, ਵਾਈਟ ਐਕਟਿਵਾ ਦੇ ਉੱਤੇ, ਜੋ ਇਹਨਾਂ ਨੇ ਦੱਸਿਆ, ਇਹਨਾਂ ਦੇ ਕਹਿਣ ਦੇ ਮੁਤਾਬਕ ਆਏ ਸੀ। ਇੱਕ ਬੰਦਾ ਬਾਹਰ ਖੜਾ ਸੀਗਾ, ਇੱਕ ਅਨਨੋਨ ਬੰਦਾ ਅੰਦਰ ਗਿਆ, ਉਹਨੇ ਜਾ ਕੇ ਜਿਹੜਾ ਫਾਇਰ ਕੀਤਾ ਹੈਗਾ ਮਾਲਕ ਦੇ ਉੱਤੇ, ਉਹਦੇ ਲੱਗੀ ਹੈਗੀ ਗਰਦਨ ਦੇ ਉੱਪਰ। ਤੇ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਸਾਡੀਆਂ ਟੀਮਸ ਲੱਗੀਆਂ, ਤੁਹਾਨੂੰ ਅਪਡੇਟ ਦਿੰਦੇ ਹਾਂ।
ਸਰ, ਕਿੰਨੇ ਜਣੇ ਇੰਜਰਡ ਆਏ ਗੋਲੀ ਲੱਗਣ?
ਜਿਹੜਾ ਇੱਕ ਮੇਨ ਇਹਨਾਂ ਦਾ ਹੈਗਾ ਓਨਰ ਹੈ, ਇੱਕ ਤਾਂ ਉਹਦੇ ਲੱਗੀ ਹੈਗੀ, ਇੱਕ ਉਹਦੇ ਨਾਲ ਸੀ, ਉਹਦੇ ਸ਼ਾਇਦ ਮਾਈਨਰ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ, ਹਸਪੀਟਲ ਲੈ ਕੇ ਗਏ ਉਹਨੂੰ।
ਸਰ, ਕਿੰਨੇ ਬੰਦੇ ਆਏ ਸੀ ਇਹ ਫਾਇਰ?
ਇਹਨਾਂ ਦੇ ਅਜੇ ਫਿਲਹਾਲ ਦੱਸਣ ਦੇ ਮੁਤਾਬਕ ਇੱਕ ਜਣਾ ਅੰਦਰ ਆਇਆ ਸੀ, ਇੱਕ ਬਾਹਰ ਸੀਗਾ। ਬਾਕੀ ਅਸੀਂ ਸਾਰੇ ਏਰੀਆ ਦੇ CCTV camera ਖੰਗਾਲ ਰਹੇ ਹਾਂ ਤੇ ਹੋਰ ਵੀ ਸਾਨੂੰ ਲੀਡਸ ਹੈਗੀਆਂ, ਇਹਨੂੰ ਜਲਦੀ ਟਰੇਸ ਕਰ ਰਹੇ ਹਾਂ।
ਸਰ, ਉਹ ਕਹਿ ਰਹੇ ਨੇ ਕਿ ਪਹਿਲਾਂ ਪਹਿਲਾਂ ਆਏ ਹੈ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਮਿਸਫਾਇਰ ਹੋ ਗਿਆ, ਤਾਂ ਉਸ ਤੋਂ ਬਾਅਦ ਆਪ ਹੀ।
ਇਹਨਾਂ ਨੇ ਇੱਥੇ ਜਿਹੜਾ ਇਹਨਾਂ ਦਾ ਮੁਲਾਜ਼ਮ ਹੈ ਮੁੰਡਾ ਇੱਥੇ, ਉਹਨੇ ਦੱਸਿਆ ਵੀ ਅੱਧਾ ਪੌਣਾ ਘੰਟਾ ਪਹਿਲਾਂ ਵੀ ਆਏ ਸੀਗੇ, ਪਰ ਇਹਨਾਂ ਨੇ ਪੁਲਿਸ ਨੂੰ ਕੋਈ ਉਸ ਟਾਈਮ ਤੇ ਇੰਟੀਮੇਸ਼ਨ ਨਹੀਂ ਦਿੱਤੀ ਗਈ। ਜਦੋਂ ਬਾਅਦ ਚ ਇਨਸੀਡੈਂਟ ਹੋਇਆ, ਫਿਰ ਇਹਨਾਂ ਨੇ ਇਤਲਾਹ ਦਿੱਤੀ ਹੈ ਵੀ ਇਨਸੀਡੈਂਟ ਹੋਇਆ। ਉਹਨੂੰ ਹੁਣ ਅਸੀਂ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ। ਇਲਾਕੇ ਦੇ CCTV camera ਖੰਗਾਲੇ ਜਾ ਰਹੇ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਜਲਦ।
ਕਿੰਨੇ ਬੰਦੇ ਇੰਜਰਡ ਹੋਏ ਨੇ ਸਰ?
ਇੱਕ ਜਾਣੇ ਦੇ ਲੱਗੀ ਹੈਗੀ ਹੈ, ਜਿਹੜਾ ਦੂਜਾ ਉਹਦੇ ਵੀ ਮਾਈਨਰ ਦੱਸ ਰਿਹਾ, ਉਹਨੂੰ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੀ।
ਸਰ, ਅੱਧਾ ਘੰਟਾ ਪਹਿਲਾਂ ਵੀ ਫਾਇਰ ਕੀਤਾ ਸੀ ਇਹਨਾਂ ਨੇ?
ਪਹਿਲਾਂ ਫਾਇਰ ਨਹੀਂ ਹੋਇਆਗਾ, ਪਹਿਲਾਂ ਜੋ ਇਹ ਦੱਸ ਰਿਹਾ ਵੀ ਮਿਸ ਫਾਇਰ ਹੋਇਆ ਸੀਗਾ, ਪਰ ਹੁਣ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿਹੜਾ ਬੰਦਾ ਨਾਲ ਹਸਪੀਟਲ ਗਿਆ ਸੀ, ਉਹਨੂੰ ਵੀ ਪੁੱਛਗਿੱਛ ਕਰਕੇ ਸਾਰੀ ਗੱਲ ਕਲੀਅਰ ਕਰ ਰਹੇ ਹਾਂ।
ਸਰ, ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਕੋਈ?
ਫਿਲਹਾਲ ਅਜੇ ਬੜੀ ਮੁੱਢਲੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਅਜੇ ਕਲੀਅਰ ਕਰਨ ਲਈ ਸਾਰੀ ਗੱਲ।
ਇੱਕ ਮਿੰਟ, ਇੱਕ
ਕਿਹੜੀ ਜਗ੍ਹਾ ਤੇ ਜੀ ਇਹ?
ਇਹ ਸਿੰਧੀ ਮਾਰਕੀਟ ਹੈ ਸਰ।
ਅੱਛਾ ਜੀ।
ਸਿੰਧੀ ਮਾਰਕੀਟ, ਸਿੰਧੀ ਬੇਕਰੀਆਂ ਦੇ ਮਾਲਕ ਦੇ ਲੱਗੀ ਹੈ ਜੀ। ਉਹ ਸਰ ਪਤਾ ਨਹੀਂ, ਹਸਪੀਟਲ ਚਲੇ ਗਏ ਆ, ਹਲੇ ਚੈੱਕ ਕਰਕੇ ਫਿਰ।
ਕਿੱਥੇ ਲੱਗੀ? ਵੀਡੀਓ ਵਗੈਰਾ
ਨਹੀਂ, ਕੁਛ ਇੱਦਾਂ ਦਾ ਹਲੇ ਕੁਛ ਨਹੀਂ ਸਰ, ਚੈੱਕ ਕਰ ਰਹੇ, ਫੋਟੋ ਵਗੈਰਾ ਲੈ ਰਹੇ ਹਾਂ, ਕੋਈ ਕਮੀ ਨਹੀਂ, ਕੁਛ ਨਹੀਂ ਪਤਾ
ਸਰ, ਹੋਰ ਕੌਣ ਕੌਣ ਸੀਗਾ ਜੀ ਜਦੋਂ ਗੋਲੀ ਵੱਜੀ? ਕੋਈ ਆਈਡੀਆ ਕੋਈ?
ਕੋਈ ਕਸਟਮਰ ਦੇ ਤਾਂ?
ਨਾ, ਕੁਛ ਵੀ ਨਹੀਂ ਪਤਾ ਸਰ ਇੱਥੇ। ਨਹੀਂ ਨਹੀਂ ਸਰ, ਇੱਦਾਂ ਦਾ ਕੋਈ ਗੱਲ ਨਹੀਂ, ਕੁਛ ਨਹੀਂ ਪਤਾ ਹਾਲੇ ਜੀ। ਮਾਲਕ ਨੂੰ ਮਿਲੇ ਜੀ, ਸੱਟ ਲੱਗੀ ਹੈ, ਖਤਰੇ ਤੋਂ ਬਾਹਰ, ਇੰਨਾ ਪਤਾ ਲੱਗੇ ਖਤਰੇ ਤੋਂ ਬਾਹਰ ਹੈ ਜੀ।